ਅਗਲੇ ਸਹੀ ਹੈ ਆਪਾਂ ਗਲਤ ਹੈ ਕਿਉਂਕਿ ਪ੍ਰਸ਼ਾਸਨ ਅਗਲੇ ਨਾਲ ਹੈ ਤੁਸੀਂ ਤੁਰੇ ਵੀਰੋ ਮਹਾਰਾਜ ਸੀਸੀ ਇਹਨਾਂ ਦੇ ਚੀਫ ਗੈਸਟ ਬਣਦਾ ਐਸਐਸਪੀ ਚੀਫ ਗੈਸਟ ਜੋ ਐਸਟੀਡੀਐਮ ਐਸਟੀਓ ਜੋ ਆਈਐਸਆਈਪੀਐਸ ਹੈ ਉਹ ਇਹਨਾਂ ਦੇ ਚੀਫ ਗੈਸਟ ਹੁੰਦੇ ਆ ਤੁਹਾਨੂੰ ਕਿੱਥੋਂ ਇਨਸਾਫ ਦੇ ਦੇਣ ਕਦੇ ਡੀਐਸਪੀ ਮਨਤਾ ਕਰ ਲੈਂਦੇ ਆ ਕਦੇ ਐਸਪੀ ਮਨਤਾ ਕਰ ਲੈਂਦੇ ਆ ਕਦੇ ਅਸੀਂ ਮਨਤਾ ਕਰੀ ਜਾਂਦੇ ਆ ਕੀ ਚੀਜ਼ ਹੈ ਇਹ ਸੂਰ ਸਕੂਲ ਵਾਲਿਆਂ ਦਾ ਮਿੰਟਾਂ ਅਸੀਂ ਖੜੇ ਹਾਂ 2 ਘੰਟੇ ਹੋ ਗਏ ਬਾਹਰ ਖੜ ਗਿਆ ਹੱਥ ਜੁੜੀ ਜੰਨੇ ਆ ਤੁਸੀਂ ਤੜਕੇ ਦੇ ਬੈਠੇ ਹੋ ਤੁਹਾਡਾ ਇੱਕਾ ਦੇਖ ਕੇ ਤੁਹਾਡਾ ਪ੍ਰੋਟੈਸਟ ਦੇਖ ਕੇ ਪਹਿਲਾਂ ਐਸ ਐਚਓ ਆਇਆ ਫਿਰ ਡੀਐਸਪੀ ਸਾਹਿਬ ਆ ਗਏ ਹੁਣ ਐਸਪੀ ਸਾਹਿਬ ਆ ਗਏ ਕਿਤੇ ਐਸਪੀ ਛੋਟਾ ਪਰ ਇੱਕ ਪ੍ਰਿੰਸੀਪਲ ਆਕਰ ਵੱਡੀ ਆ ਮੁੱਖ ਮੰਤਰੀ ਨੂੰ ਮਿਲਣਾ ਸੋਖਾ ਹੋ ਗਈ ਯਾਰ ਇੱਕ ਵਾਰ ਨੂੰ ਮਿਲਣਾ ਇਹਨਾਂ ਦੇ ਮੂੰਹ ਕਨੇ ਚੱਕੀ ਜਾਂਦੇ ਹੋ। ਤੁਸੀਂ ਇਹਨਾਂ ਦੇ ਮੂੰਹ ਕਿੰਨੇ ਕਿਸੇ ਕੋਲ ਜਾ ਰਹੇ ਹੋ? ਧਰਨੇ ਦੇ ਉੱਤੇ ਬੈਠੇ ਤੋਂ ਇਹਨਾਂ ਨੇ ਨਾਲ ਦੀ ਨਾਲ ਚਿੱਠੀ ਕੱਢਤੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਡੀਐਸਪੀ ਆ ਗਿਆ, ਐਸਪੀ ਆ ਗਿਆ, ਐਡਾ ਆਈਪੀਐਸ ਆਈਐਸ ਰੈਂਕ ਦੇ ਅਧਿਕਾਰੀ ਆ ਜਾਣਗੇ ਪਰ ਇੱਕ ਪ੍ਰਿੰਸੀਪਲ ਸਕੂਲ ਚੋਂ ਬਾਹਰ ਨਹੀਂ ਨਿਕਲਦਾ। ਇੱਕ ਇੱਕ ਸੀਐਮ ਨੂੰ ਮਿਲਣਾ ਸੌਕਾ ਪਰ ਪ੍ਰਿੰਸੀਪਲ ਦੀ ਆਕੜ, ਪ੍ਰਿੰਸੀਪਲ ਇਸੇ ਕਮਰੇ ਚੋਂ ਨਹੀਂ ਨਿਕਲਦਾ। ਇਹਨੂੰ ਬਾਹਰ ਅੱਧੇ ਕੋਈ ਵਾਰਤਾ ਨਾ ਮਿੱਥੇ ਨੇ ਕਿ ਕਿੰਨਾ ਇਧਰ ਖੜੇ ਰਹਿਣੇ ਲੱਗਾ ਅਸੀਂ ਤੇ ਬਹੁਤ ਜਿੰਨ ਲੱਗਿਆ ਦੋਸ਼ੀ ਅਸਲੀ ਦੇ ਦੋਸ਼ੀ ਸਕੂਲ ਵਾਲੇ ਬਹੁਤ ਬੋਲਦੇ ਆਇਆ ਸਕੂਲ ਵਾਲਿਆਂ ਦਾ ਮਿੰਟਾਂ ਅਸੀਂ ਖੜੇ ਆ ਪੋਂ 2 ਘੰਟੇ ਹੋ ਗਏ ਬਾਹਰ ਚ ਖੜ ਗਿਆ ਹੱਥ ਜੁੜੀ ਜੰਨੇ ਆ ਭਾਈ ਮੈਂ ਤਾਂ ਪਹਿਲਾਂ ਮਾਪਿਆਂ ਨੂੰ ਵੀ ਇਹ ਗੱਲ ਕਹੀ ਹੈ ਕਿ ਉੱਥੇ ਬੈਠਦਾ ਕਿ ਕਿ ਆਪਾਂ ਆਪਣੇ ਅੱਡੇ ਦੇ ਵਿੱਚ ਕਿੰਨਾ ਇਧਰ ਰਹਿ ਕਿੰਨੀ ਦੇਰ ਉਹਨਾਂ ਨੂੰ ਜਲ ਮਿਲ ਗਿਆ ਪਰ ਕੀ ਹੋ ਗਿਆ ਤੇਕਾ ਇੱਕ ਇੱਕ 2 ਘੰਟੇ ਹੋ ਗਏ ਬੈਠਾ ਸੁਣੋ ਤੁਸੀਂ ਆਦੇ ਜਿਹੜੇ ਵਿੱਚੋਂ ਸੁਣੋ ਤੁਸੀਂ ਤੜਕੇ ਦੇ ਬੈਠੇ ਹੋ ਤੁਹਾਡਾ ਇੱਕਾ ਦੇਖ ਕੇ ਤੁਹਾਡਾ ਪ੍ਰੋਟੈਸਟ ਦੇਖ ਕੇ ਪਹਿਲਾਂ ਐਸ ਐਚਓ ਆਇਆ ਫਿਰ ਡੀ ਐਸ ਪੀ ਸਾਹਿਬ ਆ ਗਏ ਹੁਣ ਐਸ ਪੀ ਸਾਹਿਬ ਆ ਗਏ ਕਿੰਨੇ ਦਿਨ ਹੋ ਗਏ ਕਿਸੇ ਨੇ ਨਹੀਂ ਸੁਣੀ ਕਿੰਨੇ ਦਿਨ ਹੋ ਗਏ ਕਿਸੇ ਪ੍ਰਸ਼ਾਸਨ ਨੇ ਥੋੜੀ ਨਹੀਂ ਕੀਤੀ ਹਾਈ ਕੋਰਟ ਛੋੜਾ ਹੈ ਹਾਈ ਕੋਰਟ ਛੋੜਾ ਐਪਲੀਕੇਸ਼ਨ ਬੱਤੀ ਆ ਐਪਲੀਕੇਸ਼ਨ ਮੰਗ ਲਈ ਕਰਾ ਡੀ ਸੀ ਤੋਂ ਮੈਂ ਕਾਨੂੰਨ ਬਣਾਵਾਂਗਾ ਉਹ ਯਾਰ ਤੁਸੀਂ ਛੱਡੋ ਹਾਈ ਕੋਰਟ ਤੋਂ ਧੱਜੇ ਡਾ ਰਹੇ ਹੋ ਨਹੀਂ ਗੱਲ ਸਾਜੀ ਇੱਕ ਐਸਪੀ ਛੋਟਾ ਪਰ ਇੱਕ ਪ੍ਰਿੰਸੀਪਲ ਆਕੜ ਵੱਡੀ ਆ ਮੁੱਖ ਮੰਤਰੀ ਨੂੰ ਮਿਲਣਾ ਸੌਖਾ ਹੱਟ ਹੋ ਗਈ ਯਾਰ ਇੱਕ ਨੂੰ ਮਿਲਣਾ ਪੈਣਸਾ ਯਾਰ ਤੁਸੀਂ ਇਹਨਾਂ ਦੇ ਮੂੰਹ ਕੰਨੀ ਚਾਕੀ ਜਾਂਦੇ ਹੋ ਤੁਸੀਂ ਇਹਨਾਂ ਦੇ ਮੂੰਹ ਕੰਨੀ ਕਿਸ ਘੇਲੋ ਜਾ ਰਹੇ ਹੋ ਠੀਕ ਹੈ ਨਾ ਕਦੇ ਡੀਐਸਪੀ ਮਿੰਟਾ ਕਰ ਲੈਂਦੇ ਆ ਕਦੇ ਐਸਪੀ ਮਿੰਟਾ ਕਰ ਲੈਂਦਾ ਕਦੇ ਅਸੀਂ ਮਿੰਟਾ ਕਰੀ ਜਾਂਦੇ ਆ ਕੀ ਚੀਜ਼ ਆ ਇਹ ਟੋਡੇ ਪੈਸਿਆਂ ਦੇ ਉੱਤੇ ਤੁਹਾਡੇ ਉੱਤੇ ਹੰਕਾਰ ਕਰੀ ਜਾਂਦੇ ਆਂ ਭਾਈ ਸਾਹਿਬ ਪ੍ਰਸ਼ਾਸਨ ਵਿੱਚ ਰਲਿਆ ਵੇ ਕੋਈ ਇੱਥੇ ਹੈ ਇਹਨਾਂ ਕੋਈ ਡੀਐਸਪੀ ਹੈ ਇੱਥੇ ਖੜੇ ਕਿਉਂ ਆਂ ਪੰਜ ਸੱਤ ਐਸਪੀ ਆ ਡੀਐਸਪੀ ਆ ਡੀਆਈਜੀ ਕੱਲਾ ਕੱਲਾ ਕੇ ਮੇਰ ਤਾਂ ਕਰੂ ਪਰ ਇਹ ਥੱਲੇ ਲੱਗਾ ਹੋਇਆ ਇਹਨਾਂ ਦੇ ਇਹਨਾਂ ਤੋਂ ਚਾਹਤ ਸ਼ੱਕ ਦਾ ਤਾਂ ਕਰਕੇ ਆਪ ਨੂੰ ਥੱਲੇ ਲਾ ਰਿਆ ਹੈ ਕਿਉਂ ਝੋਗਦੇ ਹੋ ਪੈਸੇ ਤੁਸੀਂ ਦਿੰਦੇ ਹੋ ਤਾਂ ਇਹ ਬਿਲਡਿੰਗਾਂ ਚੱਲਦੀਆਂ ਖੋਦੀ ਲੋਕਾਂ ਨੇ ਮਨ ਚੋਟ ਕੇ ਜਾਂਦੇ ਆ। ਖੋਦੀ ਤੁਸੀਂ ਤਨਖਾਹਾਂ ਦਿੰਦੇ ਹੋ ਇਹਨਾਂ ਨੂੰ। ਇਹ ਇੱਦਾਂ ਦੇ ਸਕੂਲ ਚੱਲਦੇ ਆ। ਇਹ ਕਹਿੰਦੇ ਬੱਚਾ ਨਹੀਂ ਸਾਡੀ ਜਮੇ ਆ ਰਿਹਾ ਤੇ ਸਕੂਲ ਤੋਂ ਨਾਮ ਮਟਾ ਦੇਣਾ। ਬੱਚਾ ਹੈ ਤਾਂ ਨਾਮ ਮਟਾ ਦੇਣਾ। ਤਾਂ ਕਿ ਨਾ ਪਰ ਆਪਣੇ ਹਜੇ ਹਜੇ ਇਹ ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ। ਲੈ ਤੁਹਾਡੇ ਬੈਠੇ ਤੋਂ ਧਰਨੇ ਦੇ ਉੱਤੇ ਬੈਠੇ ਤੋਂ ਇਹਨਾਂ ਨੇ ਨਾਲ ਦੀ ਨਾਲ ਚਿੱਠੀ ਕੱਢਤੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਜਵਾਕ ਥੋਡੇ ਜਮੇ ਤੁਸੀਂ ਪੜਾਉਨੇ ਹੋ ਇਹਨਾਂ ਕੋਲੇ ਪੈਸੇ ਦਿਨੇ ਹੋ ਇਹ ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ ਅਗਲੇ ਸਹੀ ਹੈ ਆਪਾਂ ਗਲਤ ਹੈ ਕਿਉਂਕਿ ਪ੍ਰਸ਼ਾਸਨ ਅਗਲੇ ਨਾਲ ਹੈ ਤੁਸੀਂ ਤੁਰੇ ਵੀਰੋ ਮਹਾਰਾਜ ਪੀਸੀ ਇਹਨਾਂ ਦੇ ਚੀਫ ਗੈਸਟ ਬਣਦਾ ਐਸਐਸਪੀ ਚੀਫ ਗੈਸਟ ਜੋ ਐਸਟੇਡੀਅਮ ਐਸਟੇਡੀਓ ਜੋ ਆਈਐਸਆਈਪੀਐਸ ਹੈ ਉਹ ਇਹਨਾਂ ਨੇ ਅਚੀਵ ਗੈਸਟ ਹੁੰਦੇ ਆ ਤੁਹਾਨੂੰ ਕਿੱਥੋਂ ਇਨਸਾਫ ਦੇ ਦੇਣ ਬਜਾਰੇ ਇਹਨਾਂ ਨੂੰ ਸੀਟਾਂ ਰਾਖਮੀਆਂ ਕਰੀਆਂ ਹੋਈਆਂ ਐ ਐਸਪੀ ਨੂੰ ਡੀਸੀ ਨੂੰ ਸੀਟਾਂ ਰਾਖਮੀਆਂ ਕਿਹੜੀ ਕਿਹੜੀ 2-2 ਲੱਖ ਚ ਲੈਣਿਆ ਉਹਨਾਂ ਦੀਆਂ 10-10 ਸਾਲ ਦੀਆਂ ਸੀਟਾਂ ਬਾਈ ਜੀ ਹੁਣ ਤੁਸੀਂ ਦੇਖੋ ਪੈਸਾ ਕਿਵੇਂ ਆਉਂਦਾ ਉਹਨਾਂ ਨੂੰ ਕਮੀ ਮਾਵਾ ਦੀ ਆ ਜੀ ਮਾਵਾ ਨਹੀਂ ਨਾਲ ਕੱਢਦਾ ਵੀ ਡੀਸੀ ਕੋਈ ਨਹੀਂ ਇੱਥੇ ਹੈ ਕਿ ਮਾਵਾ ਬਣਾ ਲੀ ਕਢਾ ਇਹਨਾਂ ਦੀਆਂ ਇਹ ਵਾਰ ਇਹ ਨਹੀਂ ਆ ਤੇ ਪੈਸੇ ਕਾਹਦੇ ਲੈਂਦੇ ਆ ਜਿਵੇਂ ਜਾਨੀ ਮਾਵਾ ਦੀ ਹੈ ਕਮੀ ਮਹਾਰਾਜ ਦੀ ਹੈ ਮਹਾਰਾਜ ਬੈਠਾ ਕਿੱਥੇ ਹੈ ਨਹੀਂ ਅਸੀਂ ਡੋਨੇਸ਼ਨ ਲੈਂਦੇ ਆ ਉਹ ਕਿੱਥੇ ਜਾਂਦੀ ਹੈ ਇੰਨੀਆਂ ਮਹਿੰਗੀਆਂ ਮਹਿੰਗੀਆਂ ਪੀਸਾਂ ਦੇ ਕੇ ਗਲਤੀ ਨਹੀਂ ਦੀਆ ਗਲਤੀ ਵਾਲਾ ਦੀ ਗਲਤੀ ਮਾਪਿਆਂ ਦੀ ਗਲਤੀ ਮਾਪਿਆਂ ਦੀ ਸਰਕਾਰੀ ਚਲਾਗ ਮਾਪਿਆਂ ਦੀ ਮਾਪੇ ਕਿੱਥੇ ਦੀ ਗੱਲ ਸਾਰਾ ਸਾਰਾ ਮਸਲਾ ਐਫਐਸਆਰਲ ਮਾਪਿਆਂ ਲਈ ਫੇਰ ਵੀ ਫੇਰ ਵੀ ਤੁਹਾਡੀ ਗੱਲ ਨਹੀਂ ਸੁਣਦੇ ਡੀਐਸਪੀ ਜਨਾਬ ਉਹ ਖੋਣਾ ਡੀਐਸਪੀ ਆ ਗਿਆ ਐਸਪੀ ਆ ਗਿਆ ਐਡਾ ਆਈਪੀਐਸ ਆਈਐਸ ਰੈਂਕ ਦੇ ਅਧਿਕਾਰੀ ਆ ਜਾਣਗੇ ਪਰ ਇੱਕ ਪ੍ਰਿੰਸੀਪਲ ਸਕੂਲ ਚੋਂ ਬਾਹਰ ਨਹੀਂ ਨਿਕਲਦਾ ਇੱਕ ਇੱਕ ਸੀਐਮ ਨੂੰ ਮਿਲਣਾ ਸੌਕਾ ਪਰ ਪ੍ਰਿੰਸੀਪਲ ਦੀ ਆਕੜ ਪ੍ਰਿੰਸੀਪਲ ਇਹ ਸੀ ਕਮਰੇ ਚੋਂ ਨਹੀਂ ਨਿਕਲਦਾ ਕਾਦੇ ਕਰਕੇ ਕਿਉਂਕਿ ਤੁਹਾਡੇ ਚ ਇੱਕ ਕਹਾਣੀ ਪੈਸੇ ਦੇ ਦੇ ਕੇ ਸਿਰ ਚੜਾ ਰੱਖਿਆ ਤੁਸੀਂ ਇਹ ਸਕੂਲਾਂ ਵਾਲੇ ਕਿਉਂ ਨਹੀਂ ਨਿਕਲਦੇ ਘਰਾਂ ਚੋਂ ਭਾਈ ਸਾਹਿਬ ਇਹਨਾਂ ਦੀ ਇੱਟ ਨਾਲ ਇੱਟ ਕੜਕਾਉਂਦੇ ਤੁਸੀਂ हद हो गई यार ਥੋੜੇ ਜੇਰਾ ਕੰਮ ਕਰ ਲ ਉਸ ਬੱਚੀ ਨਾਲ ਹੋਇਆ ਹੋਰ ਕਿਸੇ ਨਾਲ ਨਹੀਂ ਹੋ ਸਕਦਾ ਜੇ ਤੁਸੀਂ ਅੱਜ ਇਕੱਠੇ ਨਹੀਂ ਕਰਦੇ ਅਸੀਂ ਕਹਿੰਦੇ ਮਾਵਾ ਬਿਗੜ ਕਿਉਂ ਜਾਂਦਾ ਅਸੀਂ ਕਹਿੰਦੇ ਮਾਵਾ ਬਿਗੜ ਕਿਉਂ ਜਾਂਦਾ ਬਾਬਾ ਬਾਬ ਦੇ ਅੱਡੇ ਤੇ ਬਟਨ ਮਾਵਾ ਬਾਬਾ ਮਰਦਾਵਾ ਮਰਦਾਵਾ ਕਰੋ ਸੈਂ ਜੇਵੀਅਰ ਸਕੂਲ ਮਰਦਾਵਾ ਮਰਦਾਵਾ